ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਦਾਰਾ ਆਵਾਜ਼ ਕੌਮ ਅਤੇ ਅੱਜ ਦੀ ਆਵਾਜ਼ ਦੇ ਦਰਸ਼ਕੋ, ਅੱਜ ਅਸੀਂ ਇੱਕ ਅਹਿਮ ਗੱਲ ਵੀ ਜਿਹੜੀ ਉਹ ਕਰ ਰਹੇ ਹਾਂ ਕਿ ਜਿਵੇਂ ਤੁਹਾਨੂੰ ਪਤਾ ਕਿ 2 ਦਸੰਬਰ 2024 ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੇ ਆਦੇਸ਼ ਹੋਏ, ਹੁਕਮਨਾਮੇ ਹੋਏ ਤੇ ਉਹਨਾਂ ਨੂੰ ਮੰਨਣ ਤੋਂ ਇਨਕਾਰੀ ਲੋਕਾਂ ਨੇ ਅੱਜ ਫੇਰ ਪੰਥ ਦੀਆਂ ਉਹਨਾਂ ਸੰਸਥਾਵਾਂ ਦੇ ਉੱਪਰ ਕਬਜ਼ਾ ਕੀਤਾ ਹੋਇਆ ਤੇ ਉਹ ਤਰ੍ਹਾਂ ਤਰ੍ਹਾਂ ਦੀਆਂ ਆਪਣੀਆਂ ਨੀਤੀਆਂ ਵਰਤ ਕੇ ਕਦੇ ਜਥੇਦਾਰਾਂ ਨੂੰ ਕਿਸੇ ਤਰ੍ਹਾਂ ਬਦਨਾਮ ਕਰਦੇ ਹਨ, ਕਦੇ ਉਹਨਾਂ ਨੂੰ ਕਿਸੇ ਤਰ੍ਹਾਂ ਕਰਦੇ ਹਨ। ਮੈਂ ਅੱਜ ਸਿੰਘ ਸਾਹਿਬ ਜੀ ਹੁਣਾਂ ਨੂੰ ਇਹ ਜਾਣਨਾ ਚਾਹੂੰਗਾ ਕਿ ਜੋ ਇਹ ਪੰਜਾਬ ਦਾ ਵਾਤਾਵਰਨ 2 ਦਸੰਬਰ ਤੋਂ ਬਾਅਦ ਹੋ ਰਿਹਾ ਆ, ਧਾਰਮਿਕ ਜਿਹੜੇ ਸਾਡੀਆਂ ਸੰਸਥਾਵਾਂ ਹਨ, ਖਾਸ ਤੌਰ ਤੇ ਸ੍ਰੀ ਅਕਾਲ ਤਖਤ ਸਾਹਿਬ, ਇਹਨਾਂ ਦੇ ਉੱਪਰ ਉਹਨਾਂ ਲੋਕਾਂ ਦਾ ਕਬਜ਼ਾ ਹੋ ਗਿਆ ਆ ਜਿਨ੍ਹਾਂ ਨੇ ਮਤਲਬ ਇਹਨਾਂ ਸੰਸਥਾਵਾਂ ਨੂੰ ਇੱਕ ਕਿਸਮ ਦਾ ਰੋਲ ਕੇ ਰੱਖਤਾ ਹੈ। ਕੀ ਹੋਣਾ ਚਾਹੀਦਾ? ਪੰਥ ਕੀ ਕਰੇ? ਪੰਥ ਬੜੀ ਉਲਝਣ ਦੇ ਵਿੱਚ ਆ, ਦੇਸ਼ਾਂ ਵਿਦੇਸ਼ਾਂ ਦੇ ਬੜੇ ਵਿੱਚ ਉਲਝਣ ਦੇ ਵਿੱਚ ਆ। ਕਦੇ ਜਥੇਦਾਰਾਂ ਨੂੰ ਉਠਾਉਂਦੇ ਆ, ਕਦੀ ਕਹਿੰਦੇ ਆ ਇਹ ਸਾਡੇ ਕੰਮ ਦੇ ਨਹੀਂਗੇ, ਕਦੀ ਉਹਨਾਂ ਦੀਆਂ ਬਦਲੀਆਂ ਕਰ ਦਿੰਦੇ ਆ। ਹੁਣ ਤਾਜ਼ਾ ਘਟਨਾ ਭਾਈ ਸਿੰਘ ਸਾਹਿਬ ਸੁਲਤਾਨ ਸਿੰਘ ਦੀ ਆ ਤੇ ਮੈਂ ਚਾਹੁੰਦਾ ਤੁਸੀਂ ਇਹਦੇ ਤੇ ਜਿਹੜੀ ਤੁਸੀਂ ਕਿਵੇਂ ਇਹਦਾ ਜਿਹੜੀ ਵਿਆਖਿਆ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸਲ ਵਿੱਚ ਜਿਹੜੇ ਸਧਾਰਨ ਸਿੱਖ ਹੈ, ਸਿੱਖੀ ਸੋਚ ਰੱਖਦੇ ਆ, ਉਹ ਚਾਹੁੰਦੇ ਆ ਕਿ ਅਕਾਲੀ ਦਲ ਜਿਹੜੀ ਸਾਡੀ ਰਾਜਨੀਤਿਕ ਜਮਾਤ ਹੈ ਉਹ ਤਕੜੀ ਹੋਵੇ, ਕਿਉਂਕਿ ਇਹਦੀ ਖਾਤਰ ਬਹੁਤੇ ਇਹੋ ਜਿਹੇ ਸਿੱਖ ਹੈ ਜਿਨ੍ਹਾਂ ਦੇ ਬਜ਼ੁਰਗਾਂ ਨੇ ਜੇਲ੍ਹਾਂ ਕੱਟੀਆਂ, ਪੰਜਾਬੀ ਸੂਬੇ ਤੋਂ ਲੈ ਕੇ, ਗੁਰੂ ਕੇ ਬਾਗ ਦੇ ਮੋਰਚੇ ਤੋਂ ਲੈ ਕੇ, ਜੈਤੋ ਦੇ ਮੋਰਚੇ ਤੋਂ ਲੈ ਕੇ। ਉਹ ਅਕਾਲੀ ਪਰਿਵਾਰ ਹੀ ਸੀ ਜਿਨ੍ਹਾਂ ਨੇ ਵੱਡੀਆਂ ਮੋਰਚਾਂ ਵੀ, ਜੇਲ੍ਹਾਂ ਵੀ ਕੱਟੀਆਂ, ਮੋਰਚੇ ਲਾਏ, ਸ਼ਹਾਦਤਾਂ ਦਿੱਤੀਆਂ। ਉਹਨਾਂ ਨੂੰ ਸੀ ਕਿ ਅਕਾਲੀ ਦਲ ਇੱਕ ਸਾਡੀ ਆਪਣੀ ਘਰ ਦੀ ਜਮਾਤ ਹੈ, ਸਿੱਖਾਂ ਦੀ ਜਮਾਤ ਹੈ, ਖੇਤਰੀ ਪਾਰਟੀ ਹੈ ਤੇ ਦੂਸਰੀ ਖੇਤਰੀ ਪਾਰਟੀਆਂ ਨਾਲ ਤਾਲਮੇਲ ਰੱਖ ਕੇ ਇਹ ਵਧੀਆ ਰਾਜਨੀਤੀ ਨਿਭਾ ਸਕਦੀ ਆ। ਪਰ ਦਿਨੋਂ ਦਿਨ ਇਸ ਰਾਜਨੀਤੀ ਦੇ ਵਿੱਚ ਨਿਘਾਰ ਆ ਗਿਆ ਜਦੋਂ ਦਾ ਪ੍ਰਕਾਸ਼ ਸਿੰਘ ਬਾਦਲ, ਅਸਲ ਵਿੱਚ ਤਾਂ ਜਦੋਂ ਸੰਤ ਫਤਿਹ ਸਿੰਘ ਖਤਮ ਹੋਏ, ਉਦੋਂ ਬਾਅਦ ਥੋੜਾ ਚਿਰ ਸੰਤ ਫਤਿਹ ਸਿੰਘ ਨੇ ਕਦੇ ਆਪ ਕੋਈ ਇਲੈਕਸ਼ਨ ਨਹੀਂ ਸੀ ਲੜੀ। ਉਦੋਂ ਬਾਅਦ ਸੰਤ ਹਰਚੰਦ ਸਿੰਘ ਲੌਂਗੋਵਾਲ, ਉਹ ਵੀ ਇਲੈਕਸ਼ਨ ਲੜਨ ਦਾ ਵਿਰੋਧ ਕਰਦੇ ਰਹੇ ਵੀ ਸਾਨੂੰ ਇਲੈਕਸ਼ਨ ਪ੍ਰਧਾਨ ਨੂੰ ਨਹੀਂ ਲੜਨੀ ਚਾਹੀਦੀ ਤੇ ਸੀਐਮ ਨਹੀਂ ਬਣਨਾ ਚਾਹੀਦਾ, ਪ੍ਰਧਾਨ ਰਵੇ ਤੇ ਸੀਐਮ ਅਲੱਗ ਰਵੇ। ਉਸ ਤੋਂ ਬਾਅਦ ਜਦੋਂ ਦਾ ਬਰਨਾਲਾ ਆਇਆ, ਸਰਜੀਤ ਸਿੰਘ ਬਰਨਾਲੇ ਨੇ ਪ੍ਰਧਾਨ ਵੀ ਰਿਹਾ ਤੇ ਸੀਐਮ ਵੀ ਬਣਿਆ, ਉਦੋਂ ਨਿਘਾਰ ਸ਼ੁਰੂ ਹੋ ਗਿਆ। ਉਦੋਂ ਹੀ ਅਕਾਲ ਤਖਤ ਦੇ ਉੱਪਰ ਉਹਨੇ ਟਾਸਕ ਫੋਰਸ ਭੇਜ ਕੇ ਆਪਣਾ ਹਮਲਾ ਕਰ ਦਿੱਤਾ ਸੀ। ਉਦੋਂ ਬਾਅਦ ਇਹਦੇ ਕਬਜ਼ਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਆ ਗਿਆ। ਇਹਨਾਂ ਨੇ ਤਾਂ ਧੱਜੀਆਂ ਹੀ ਉਡਾਤੀਆਂ ਹਰ ਤਰ੍ਹਾਂ ਦੀਆਂ। ਤੁਸੀਂ ਦੇਖਿਆ ਹੋਣਾ ਕਿ ਕੁਝ ਕੁ ਦਿਨਾਂ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਇਹ ਕਹਿ ਰਿਹਾ ਹੈ ਕਿ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਨੂੰ ਅਕਾਲੀ ਦਲ ਦੇ ਵਿਰੁੱਧ ਖੜਾ ਕੀਤਾ ਸੀ ਤੇ ਉਹਨੂੰ ਸ਼ਕਤੀ ਦਿੱਤੀ। ਉਹਨਾਂ ਨੇ ਮੁੜ ਕੇ ਕਤਲੇਆਮ ਕਰਾਤਾ। ਸਿੱਧੇ ਤੌਰ ਤੇ ਹਰਸਿਮਰਜੀਤ ਕੌਰ ਵੀ, ਹਰਸਿਮਰਤ ਕੌਰ ਵੀ ਤੇ ਸੁਖਬੀਰ ਸਿੰਘ ਵੀ ਇਹ ਇਲਜ਼ਾਮ ਲਾ ਰਹੇ ਆ। ਸੋ ਇਹਨਾਂ ਨੂੰ ਇਸ ਗੱਲ ਨੂੰ ਭਲੀ ਭਾਂਤ ਸਮਝਣਾ ਚਾਹੀਦਾ, ਡਰਦੇ ਕਿਸ ਗੱਲ ਤੋਂ ਆ। ਮੈਂ ਸੋਚਦਾ ਸੀ ਕਿ ਪਿੱਛੇ ਜੇ ਸਰਦਾਰ ਹਰਜਿੰਦਰ ਸਿੰਘ ਧਾਮੀ ਨੇ ਸਾਨੂੰ ਇੱਕ ਲੈਟਰ ਕੱਢਿਆ ਕਿ ਤੁਸੀਂ ਸਤਿਕਾਰਯੋਗ ਬਾਬਾ ਜੋਗਿੰਦਰ ਸਿੰਘ ਦੀ ਫੋਟੋ ਬਣਾ ਕੇ ਦਿਓ, ਅਸੀਂ ਅਜਾਇਬ ਘਰ ਚ ਲਾਉਣੀ ਹੈ। ਅਸੀਂ ਫੋਟੋ ਬਣਾਈ, ਉਹਨਾਂ ਨੂੰ ਕਿਹਾ ਦੱਸੋ ਸਾਨੂੰ ਟਾਈਮ ਦਿਓ ਕਦੋਂ ਲਾਉਣੀ ਹੈ। ਸਰਦਾਰ ਸੁਖਬੀਰ ਸਿੰਘ ਨੇ ਮਨਾ ਕਰ ਦਿੱਤਾ। ਅੰਦਰੂਨੀ, ਮੈਂ ਆਪ ਨਹੀਂ ਇਹ ਗੱਲ ਸੁਣੀ, ਪਰ ਅੰਦਰੂਨੀ ਇਹਨਾਂ ਦੀ ਗੱਲ ਜਿਹੜੀ ਮੇਰੇ ਤੱਕ ਪਹੁੰਚੀ ਵੀ ਉਹੀ ਬਾਬਾ ਜੋਗਿੰਦਰ ਸਿੰਘ ਹੈ ਜਿਹਨੇ ਅਕਾਲੀ ਦਲ ਦੀਆਂ ਜ਼ਮਾਨਤਾਂ ਜ਼ਬਤ ਕਰਾਤੀਆਂ ਸੀ। ਉਹ ਭਲੇ ਉਹ ਤਾਂ ਲੜੇ ਤਾਂ ਅਕਾਲੀ ਦਲ ਦੇ ਨਾਂ ਤੇ ਸੀ, ਕੋਈ ਹੋਰ ਤਾਂ ਦਲ ਆਇਆ ਨਹੀਂ ਸੀ। ਸੁਖਬੀਰ ਸਿੰਘ ਬਾਦਲ ਨੇ ਤਾਂ ਕੋਈ ਅਕਾਲੀ ਦਲ ਦੀ ਖਾਤਰ, ਪੰਥ ਦੀ ਖਾਤਰ ਕੋਈ ਜੇਲ੍ਹ ਨਹੀਂ ਕੱਟੀ। ਬਾਬਾ ਜੋਗਿੰਦਰ ਸਿੰਘ ਨੇ ਤਾਂ ਜੈਤੋ ਦੇ ਮੋਰਚੇ ਤੋਂ ਲੈ ਕੇ ਜੇਲ੍ਹਾਂ ਕੱਟੀਆਂ। ਸੋ ਉੱਥੋਂ ਤੱਕ ਜਿੰਨਾ ਉਹਨਾਂ ਸੰਘਰਸ਼ ਹੁਣ ਤੱਕ ਲੜਿਆ, ਸਾਰੇ ਜਿੰਨੇ ਮੋਰਚੇ ਲੱਗੇ ਉਹਦੇ 'ਚ ਅਕਾਲੀ ਦਲ ਦੇ ਨਾਂ ਤੇ ਜੇਲ੍ਹਾਂ ਕੱਟੀਆਂ, ਅਕਾਲੀ ਦਲ ਦੇ ਨਾਂ ਦੇ ਉੱਤੇ ਸ਼ਹਾਦਤਾਂ ਦਿੱਤੀਆਂ। ਤੇ ਸੁਖਬੀਰ ਸਿੰਘ ਬਾਦਲ ਹੁਣ ਪਤਾ ਨਹੀਂ ਕਿਹੜੀ ਭਾਸ਼ਾ ਬੋਲਣੀ ਸ਼ੁਰੂ ਕੀਤੀ, ਜਾਂ ਪਹਿਲਾਂ ਹੀ ਅੰਦਰ ਲੁਕੀ ਹੋਈ ਭਾਸ਼ਾ ਬਾਹਰ ਨਿਕਲ ਰਹੀ ਆ।
ਜੀ।
ਕਿਉਂਕਿ ਮੈਂ ਇਹਨੂੰ ਦੱਸਣਾ ਚਾਹੁੰਦਾ ਕਿ ਜਿਹੜੀਆਂ ਤਿੰਨ ਇਲੈਕਸ਼ਨਾਂ ਹਾਰੇ ਆ, ਉਦੋਂ ਤਾਂ ਇਹਨਾਂ ਦੇ ਬਰਾਬਰ ਕੋਈ ਹੈ ਨਹੀਂ ਸੀ, ਬਰਾਬਰ ਕੋਈ ਖੜਾ ਵੀ ਨਹੀਂ ਸੀਗਾ। ਜਦੋਂ ਸਾਰੀਆਂ 117 ਚੋਂ ਜਿੱਤੇ ਹੀ ਦੋ ਸੀ, ਉਦੋਂ ਦੱਸੋ ਕਿਹੜਾ ਅਕਾਲੀ ਦਲ ਤੁਹਾਡੇ ਬਰਾਬਰ ਖੜਾ ਸੀ? ਤੁਸੀਂ ਆਪ ਹੀ ਅਕਾਲੀ ਦਲ ਨੂੰ ਲਿਆ ਕੇ ਉੱਥੇ ਖੜਾ ਕਰ ਦਿੱਤਾ ਜਿੱਥੇ ਨਮੋਸ਼ੀ ਹੀ ਨਮੋਸ਼ੀ ਆ, ਨਾਂ ਲੈਣਾ ਨਹੀਂ ਲੋਕ ਠੀਕ ਸਮਝਦੇ। ਤੋ ਪਿੱਛੇ ਜੇ ਜੋ ਇਹ ਆਪ ਮੰਨੇ, ਅਕਾਲ ਤਖਤ ਸਾਹਿਬ ਦੇ ਉੱਪਰ ਪੇਸ਼ ਹੋ ਕੇ ਮੰਨੇ ਵੀ ਸਾਡੇ ਕੋਲੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵੀ ਹੋਈ, ਅਸੀਂ ਕੋਟਕਪੂਰੇ 'ਚ ਗੋਲੀਆਂ ਚਲਾ ਕੇ ਸਿੰਘ ਵੀ ਮਾਰੇ, ਸਾਰਾ ਕੁਝ ਤੁਸੀਂ ਵੇਖਿਆ ਵੀ, ਇਹਦੇ 'ਚ ਮੇਰੇ ਕਹਿਣ ਦੀ ਲੋੜ ਨਹੀਂ, ਇਹਨਾਂ ਦੇ ਆਪਦੇ ਮੂੰਹੋਂ ਸਭ ਕੁਝ ਮੰਨੇ ਆ। ਫਿਰ ਇਹਨਾਂ ਨੇ ਕਿੜ ਕੱਢਣ ਵਾਸਤੇ ਸਿੰਘ ਸਾਹਿਬ ਭਾਈ ਰਘਬੀਰ ਸਿੰਘ ਨੂੰ ਅਕਾਲ ਤਖਤ ਦੀ ਜਥੇਦਾਰੀ ਤੋਂ ਲਾਹਿਆ, ਫਿਰ ਹਰਪ੍ਰੀਤ ਸਿੰਘ ਨੂੰ ਸਿੰਘ ਸਾਹਿਬ ਨੂੰ ਲਾਹਿਆ, ਹੁਣ ਸੁਲਤਾਨ ਸਿੰਘ ਨੂੰ ਲਾਹਿਆ। ਇਹ ਸੋਚਦੇ ਆ ਕਿ ਜੋ ਉਹਨਾਂ ਨੇ ਕੁਝ ਫੈਸਲੇ ਪੰਥਕ ਸੋਚ ਮੁਤਾਬਕ ਕੀਤੇ ਸੀ, ਜਿਵੇਂ ਫਖਰੇ ਕੌਮ ਵਾਪਸ ਲੈ ਲਿਆ ਸੀ ਇਹ ਹੁਣ ਸੋਚਦੇ ਆ ਕਿ ਕੋਈ ਆਪਣੇ ਹੱਥ ਠੋਕੇ ਜਥੇਦਾਰ ਲਾ ਕੇ ਤੇ ਅਸੀਂ ਉਹ ਚੀਜ਼ਾਂ ਉਵੇਂ ਕਰਾ ਲਈਏ, ਪਰ ਹੋਣਾ ਨਹੀਂ ਇਹ।
ਜੀ।
ਮੈਂ ਸਰਦਾਰ ਸੁਖਬੀਰ ਸਿੰਘ ਨੂੰ ਖਾਸ ਤੌਰ ਤੇ ਕਹਿਣਾ ਚਾਹੁੰਦਾ ਕਿ ਤੂੰ ਬਹੁਤ ਗਲਤ ਰਸਤਾ ਚੁਣ ਲਿਆ। ਇਸ ਰਸਤੇ ਤੇ ਚੱਲਦਿਆਂ ਤੇਰਾ ਰਾਜਨੀਤਿਕ ਵੀ ਨੁਕਸਾਨ ਹੋਣਾ ਹੈ ਤੇ ਤੇਰਾ ਪਰਿਵਾਰਕ ਵੀ ਨੁਕਸਾਨ ਹੋਣਾ, ਕਿਉਂਕਿ ਜਿਹੜੇ ਪਰਿਵਾਰ ਨੂੰ ਤੂੰ ਉਭਾਰ ਕੇ ਆਪਣੇ ਪੁੱਤਰਾਂ ਤੱਕ ਗਾਂਹ ਨਿਵਾਜਣਾ ਚਾਹੁੰਦਾ ਨਾ, ਉਹ ਰਸਤਾ ਤੂੰ ਬੰਦ ਕਰ ਲੈਣਾ। ਕਿਉਂਕਿ ਨਿਰਾ ਝੂਠ ਬੋਲਣਾ, ਝੂਠ ਦੀ ਰਾਜਨੀਤੀ ਤੇ ਚੱਲਣਾ, ਇਹ ਤੂੰ ਸਿੱਖ ਲਿਆ। ਕੀ ਕਦੇ ਹੋਇਆ? ਹੁਣ ਤੂੰ ਅਕਾਲੀ ਦਲ ਦਾ ਪ੍ਰਧਾਨ ਹੈ ਤੇ ਤੈਨੂੰ ਅਕਾਲੀ ਦਲ ਲਾਹ ਕੇ ਭੇਜ ਦੇਵੇ, ਤੂੰ ਚੱਲ ਜ਼ਿਲ੍ਹਾ ਪ੍ਰਧਾਨ ਲੱਗ ਜਾ ਕੇ, ਤੂੰ ਲੱਗੇਗਾ? ਆਪ ਤਾਂ ਤੂੰ ਥੋੜਾ ਜਿਹਾ ਵੀ ਝੁਕਣ ਨੂੰ ਤਿਆਰ ਨਹੀਂ। ਜਿਹੜੇ ਏਡੀਆਂ ਵੱਡੀਆਂ ਪਦਵੀਆਂ ਤੇ ਸਿੱਖ ਕੌਮ ਨੇ ਨਵਾਜੇ ਨੇ, ਸ੍ਰੀ ਹਰਿਮੰਦਰ ਸਾਹਿਬ ਦੇ ਗ੍ਰੰਥੀ ਨੇ ਜਾਂ ਹੈੱਡ ਗ੍ਰੰਥੀ ਨੇ, ਉਹਨਾਂ ਨੂੰ ਤੁਸੀਂ ਜਾ ਕੇ ਕਹਿੰਦੇ ਆ ਕਿ ਇੱਥੋਂ ਤੁਹਾਨੂੰ ਹਟਾ ਕੇ ਹੋਰ ਗੁਰਦੁਆਰੇ 'ਚ ਭੇਜ ਦਾਂਗੇ। ਗੁਰਦੁਆਰੇ ਭਾਵੇਂ ਸਾਰੇ ਹੀ ਸਨਮਾਨਯੋਗ ਹੈ, ਪਰ ਜਿਹੜੇ ਅਹੁਦੇ ਨੇ, ਜਿਹੜੇ ਕਿਤੇ ਪੰਜ ਪਿਆਰਿਆਂ ਨੇ ਫੈਸਲੇ ਲੈਣੇ ਹੁੰਦੇ ਆ, ਉਹਨਾਂ 'ਚ ਤਾਂ ਇਹੀ ਸਿੰਘ ਸਾਹਿਬ ਬੈਠਣੇ ਆ ਨਾ ਜਿਹੜੇ ਹਰਿਮੰਦਰ ਸਾਹਿਬ ਦੇ, ਉੱਥੋਂ ਤੁਸੀਂ ਹਟਾਉਣਾ ਚਾਹੁੰਦੇ ਆ। ਸੋ ਜਲੀਲ ਕਰਨਾ ਚਾਹੁੰਦੇ ਆ ਪਦਵੀਆਂ ਨੂੰ ਵੀ ਤੇ ਸ਼ਖਸੀਅਤਾਂ ਨੂੰ ਵੀ। ਇਸ ਕਰਕੇ ਮੈਂ ਸਿੰਘ ਸਾਹਿਬਾਂ ਨੂੰ ਵੀ ਬੇਨਤੀ ਕਰੂੰ ਕਿ ਕਿੰਨਾ ਕੁ ਜਲੀਲ ਹੋਵੋਗੇ, ਕੋਈ ਤਾਂ ਅੜ ਕੇ ਖੜੋ। ਜਿਹੜੇ ਤੁਸੀਂ ਫੈਸਲੇ ਲੈਂਦੇ ਆ ਫਿਰ ਡਰਦੇ ਮਾਰੇ ਵੀ ਮੇਰੇ ਕੋਲ ਕੋਠੀ ਹੈ ਨਹੀਂ, ਮੇਰੇ ਕੋਲ ਖਰਚਾ ਹੈ ਨਹੀਂ, ਤੇ ਖਰਚਾ ਪਰਮਾਤਮਾ ਦਿੰਦਾ ਨਹੀਂ ਸਭ ਨੂੰ। ਜੇ ਸਿੰਘ ਸਾਹਿਬਾਂ ਦੀ ਇੰਨੀ ਕੁ ਸੋਚ ਹੋ ਜਾਵੇ ਕਿ ਸਾਡਾ ਪਰਿਵਾਰ ਭੁੱਖਾ ਮਰ ਜੂ, ਅਸੀਂ ਭੁੱਖੇ ਮਰ ਜਾਂਗੇ, ਤਾਂ ਚੜਾਂਗੇ ਕਾਹਦੇ ਤੇ, ਗੱਡੀਆਂ ਹੈ ਨਹੀਂ। ਕੁਝ ਅੜੋ ਥੋੜ੍ਹਾ ਜਿਹਾ, ਸੋਚੋ ਥੋੜ੍ਹਾ ਜਿਹਾ, ਵਿਚਾਰੋ, ਤੁਹਾਨੂੰ ਕਿੱਡੀਆਂ ਵੱਡੀਆਂ ਪਦਵੀਆਂ ਦਿੱਤੀਆਂ ਕੌਮ ਨੇ। ਜੇ ਤੁਹਾਨੂੰ ਲਾਹੁੰਦੇ ਆ ਤੇ ਉਹਨਾਂ ਦੇ ਮੂਹਰੇ ਅੜੋ ਵੀ ਭਾਈ ਅਸੀਂ ਇੱਥੇ ਹੀ ਡਿਊਟੀ ਕਰਾਂਗੇ, ਇੱਥੋਂ ਹੀ ਰਿਟਾਇਰਮੈਂਟ ਲਵਾਂਗੇ। ਜੇ ਤੁਹਾਡੀ ਕੋਈ ਗਲਤੀ ਹੈ ਤਾਂ ਸਾਨੂੰ ਦੱਸੋ। ਤਾਂ ਜੇ ਤੁਸੀਂ ਲਾਉਣਾ ਕਿਸੇ ਨੂੰ, ਚੰਗੇ ਬੰਦੇ ਨੂੰ ਲਿਆਉਣਾ, ਦੱਸੋ ਕਿ ਆਪਦਾ ਪੁੱਤ ਭਤੀਜਾ ਲਿਆ ਕੇ ਲਾਉਣਾ ਹੈ ਤਾਂ ਉਹਨੂੰ ਲਿਆਓ ਪੰਥ ਦੇ ਸਾਹਮਣੇ, ਨਹੀਂ ਤਾਂ ਅਸੀਂ ਇੱਥੇ ਡਿਊਟੀ ਕਰਕੇ ਇੱਥੋਂ ਰਿਟਾਇਰਮੈਂਟ ਲਵਾਂਗੇ। ਸਿੰਘ ਸਾਹਿਬਾਂ ਨੂੰ ਵੀ ਕਰਨਾ ਚਾਹੀਦਾ।
ਇਹ ਸਿੰਘ ਸਾਹਿਬ ਜੀ, ਮੈਂ ਇਹਦੇ ਨਾਲ ਸਵਾਲ ਤਾਂ ਜੋੜਨ ਲੱਗਾ, ਇਹ ਵਿਦੇਸ਼ਾਂ ਦੇ ਵਿੱਚ ਵੀ ਇਹ ਗੱਲ ਬਹੁਤ ਜਿਹੜੀ ਮਤਲਬ ਗੰਭੀਰਤਾ ਨਾਲ ਸੋਚੀ ਜਾ ਰਹੀ ਆ ਵੀ ਜਿਨ੍ਹਾਂ ਲਈ ਅਸੀਂ ਸਟੈਂਡ ਲੈ ਰਹੇ ਹਾਂ, ਸਿੰਘ ਸਾਹਿਬਾਨ ਗਿਆਨੀ ਰਘਬੀਰ ਸਿੰਘ ਹੋ ਗਏ ਜਾਂ ਗਿਆਨੀ ਸੁਲਤਾਨ ਸਿੰਘ ਹੋ ਗਏ, ਜਾਂ ਜਦੋਂ ਇਹਨਾਂ ਨੇ 2 ਤਰੀਕ ਦਾ ਫੈਸਲਾ ਕੀਤਾ, ਉਸ ਤੋਂ ਬਾਅਦ ਇਹ ਬਾਹਰ ਵੀ ਗਏ, ਉੱਥੇ ਪੰਥ ਨੇ ਇਹਨਾਂ ਨੂੰ ਥਾਪੜਾ ਵੀ ਦਿੱਤਾ, ਇਹ ਵੀ ਕਿਹਾ ਵੀ ਤੁਸੀਂ ਨੌਕਰੀ ਦਾ ਨਾ ਸੋਚੋ, ਤੁਹਾਨੂੰ ਜ਼ਿੰਦਗੀ ਭਰ ਦੀ ਤਨਖਾਹ ਵੀ ਲਾ ਦਾਂਗੇ, ਪਰ ਸਟੈਂਡ ਲੈ ਲਓ। ਸਟੈਂਡ ਨਹੀਂ ਲਿਆ, ਉਹਦੇ ਕਰਕੇ ਨਾਰਾਜ਼ ਆ ਸਿੰਘ ਸਾਹਿਬ।
ਮੈਂ ਇਹਦੇ ਦੋ ਹੀ ਕਾਰਨ ਸਮਝਦਾ। ਇੱਕ ਤਾਂ ਇਸ ਪਦਵੀ ਨੂੰ ਸਮਝਣਾ, ਇਹ ਪਦਵੀ ਐਸ਼ ਪ੍ਰਸਤੀ ਦੀ ਪਦਵੀ ਨਹੀਂ ਆ।
ਠੀਕ।
ਤਨਖਾਹ ਲੈ ਕੇ ਏਸੀ ਰੂਮ 'ਚ ਰਹਿਣ ਵਾਸਤੇ ਪਦਵੀ ਨਹੀਂ ਹੈਗੀ। ਇਹ ਪਦਵੀ ਸਿੱਖ ਕੌਮ ਲਈ ਜੂਝਣ ਵਾਲੀ ਪਦਵੀ ਆ। ਦੂਸਰੀ ਗੱਲ, ਸਾਡੀ ਜੇ ਰਹਿਤ ਮਰਯਾਦਾ ਪੂਰੀ ਹੋਵੇ, ਸਾਡਾ ਨਿਤਨੇਮ ਪੂਰਾ ਹੋਵੇ, ਸਾਡਾ ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਹੋਵੇ, ਤੇ ਫਿਰ ਤਾਂ ਕਮੀ ਕੋਈ ਨਹੀਂ। ਮੈਂ ਇੱਥੇ ਇੱਕ ਬੇਨਤੀ ਕਰਨਾ ਚਾਹੂੰਗਾ, ਸਮੇਤ ਸਿੰਘ ਸਾਹਿਬ, ਸਮੇਤ ਮੈਂ ਆਪ ਵੀ, ਮੈਂ ਵਿੱਚ ਆ, ਸਾਰੀ ਕੌਮ ਨੂੰ ਵੀ ਆਪਾਂ ਸਾਰੇ ਰਹਿਤ ਮਹਿਤ 'ਚ ਪੱਕੇ ਹੋਵੋ, ਗੁਰਬਾਣੀ ਤੇ ਭਰੋਸਾ ਕਰੋ, ਨਿਤਨੇਮੀ ਬਣੋ ਤੇ ਪੰਥ ਦੀ ਚੜ੍ਹਦੀ ਕਲਾ ਲਈ ਕੁਝ ਨਾ ਕੁਝ ਪਾਠ ਕਰੀਏ, ਅਰਦਾਸ ਕਰੀਏ।
ਜੀ।
ਕਿੱਡੀ ਵੱਡੀ ਸਿੱਖ ਕੌਮ ਹੈ, ਜੇ ਆਪਾਂ ਇਕੱਲੇ ਗਿਲੇ ਸ਼ਿਕਵੇ ਹੀ ਕਰਦੇ ਰਹੇ ਤੇ ਗੱਲ ਬਣਨੀ ਨਹੀਂ। ਜਿਹੜਾ ਅਸੀਂ ਇਹ ਕਹਿੰਦੇ ਆ ਕਿ ਦੇਖੋ ਜੀ, ਇੱਥੇ ਗਲਬਾ ਹੈ ਸੁਖਬੀਰ ਸਿੰਘ ਬਾਦਲ ਦਾ, ਉਹਨੇ ਆਪਣੇ ਗਲਬੇ ਦੇ ਤਹਿਤ ਸਾਰਾ ਕੁਝ ਕਰੀ ਜਾਂਦਾ।
ਹਾਂ,
ਉਹ ਤਾਂ ਕੁਝ ਹੁਣ ਮੇਰੇ ਖਿਆਲ 80 ਕੁ ਬੰਦੇ ਹੋਣੇ ਆ ਟੋਟਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਤੇ ਉਹ ਵੀ ਇਹੀ ਸੋਚੀ ਜਾਂਦੇ ਆ ਵੀ ਜੇ ਅਸੀਂ ਸੁਖਬੀਰ ਸਿੰਘ ਬਾਦਲ ਦੇ ਉਲਟ ਵੋਟ ਪਾਤੀ ਤੇ ਜਿਹੜਾ ਅਸੀਂ ਆਪਦਾ ਭਤੀਜਾ ਲਾਇਆ ਮੈਨੇਜਰ, ਜਿਹੜਾ ਭਾਣਜਾ ਮੈਨੇਜਰ ਲਾਇਆ, ਉਹ ਇਹਨਾਂ ਨੇ ਹਟਾ ਦੇਣਾ। ਜਿਹੜੇ ਅਸੀਂ ਸ਼੍ਰੋਮਣੀ ਕਮੇਟੀ 'ਚ ਵੱਖ-ਵੱਖ, ਹਾਲਾਂਕਿ ਇਹ ਸ਼੍ਰੋਮਣੀ ਕਮੇਟੀ ਦਾ ਲਾਅ ਹੈ ਕਿ ਕੋਈ ਵੀ ਮੈਂਬਰ ਆਪਣੇ ਖੂਨ ਦੇ ਰਿਸ਼ਤੇ ਵਿੱਚੋਂ ਕਿਸੇ ਨੂੰ ਨੌਕਰੀ ਨਹੀਂ ਦਵਾ ਸਕਦਾ, ਪਰ ਸਭ ਧੱਜੀਆਂ ਉਡਾਈਆਂ ਗਈਆਂ।
ਗਰਜਾਂ ਦੇ ਵਿੱਚ ਫਸੇ ਪਏ।
ਗਰਜਾਂ ਦੇ ਵਿੱਚ ਇੰਨੇ ਫਸ ਗਏ ਆ ਕਿ ਉਸੇ ਨੂੰ ਗਲਬਾ ਬਣਾ ਕੇ ਬੈਠੇ ਆ।
ਠੀਕ।
ਸੋ ਇਸ ਕਰਕੇ ਸਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਪਰਮਾਤਮਾ ਦੇ ਨਾਂ ਤੇ ਅਰਦਾਸ ਕਰਨੀ ਚਾਹੀਦੀ ਆ ਕਿ ਪੰਥ ਚੜ੍ਹਦੀ ਕਲਾ 'ਚ ਹੋਵੇ। ਸਿੰਘ ਸਾਹਿਬਾਂ ਨੂੰ ਵੀ ਐਨ ਜਾਗਦੀ ਜ਼ਮੀਰ ਨਾਲ ਕੁਝ ਫੈਸਲੇ ਲੈਣੇ ਪੈਣੇ ਆ, ਤਾਂ ਇਹ ਰਸਤੇ ਤੇ ਆਉਣੀ ਗੱਲ।
ਲਾਸਟ ਸਵਾਲ ਆ, ਜਿਹੜੀ ਤਰਨਤਾਰਨ ਸਾਹਿਬ ਦੀ ਇਲੈਕਸ਼ਨ ਹੋ ਰਹੀ ਹੈ, ਜਿਮਨੀ ਚੋਣ, ਪੰਥਕ ਉਮੀਦਵਾਰ ਜਿਹੜੇ ਆ ਪੰਥ ਦੇ ਲੋਕ ਉਹ ਭਾਈ ਮਨਦੀਪ ਸਿੰਘ ਨੂੰ ਮੰਨਦੇ ਆ, ਤੇ ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਵੱਲੋਂ ਇੱਕ ਬੀਬੀ ਨੂੰ, ਜਿਨ੍ਹਾਂ ਨੂੰ ਉਹਨਾਂ ਨੇ ਬਲਵਿੰਦਰ ਕੌਰ ਜੀ ਉਹਨਾਂ ਨੂੰ ਖੜੇ ਕੀਤਾ, ਉਹ ਕਹਿੰਦੇ ਇਹ ਧਾਰਮਿਕ ਫੌਜੀ ਆ, ਇਹ ਪੰਥਕ ਆ। ਇਹ ਮਤਲਬ ਪੰਥਕ ਨਿਤਾਰਾ ਕਿੱਦਾਂ ਕਰੂ?
ਦੇਖੋ, ਸ਼੍ਰੀਮਾਨ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜੀ ਨੇ ਸੰਘਰਸ਼ ਤੋਰਿਆ, ਉਹਨਾਂ ਨੂੰ ਟਾਰਗੇਟ ਬਣਾ ਕੇ ਹੀ ਬਲੂ ਸਟਾਰ ਆਪਰੇਸ਼ਨ ਗਵਰਨਮੈਂਟ ਨੇ ਕੀਤਾ।
ਜੀ। ਜੀ।
ਉਹਦੀ ਸਪੋਰਟ ਦੇ ਵਿੱਚ ਧਰਮੀ ਫੌਜੀਆਂ ਨੇ ਬੈਰਕਾਂ ਛੱਡੀਆਂ, ਤੇ ਸੰਤ ਬਾਬਾ ਜਰਨੈਲ ਸਿੰਘ ਤਾਂ ਉਹ ਰੋਜ਼ ਕਹੀ ਜਾਂਦਾ ਵੀ ਇਹ ਤਾਂ ਅਕਾਲੀ ਦਲ ਦੇ ਵਿਰੁੱਧ ਖੜਾ ਕੀਤਾ ਸੀ ਜੀ, ਇਹਨੂੰ ਸੈਂਟਰ ਸਰਕਾਰ ਨੇ ਪਾਵਰ ਦਿੱਤੀ ਸੀ ਜੀ।
ਜੀ। ਜੀ।
ਉਹਨਾਂ ਦੀ ਖਾਤਰ ਧਰਮੀ ਫੌਜੀ ਮੈਦਾਨ 'ਚ ਆਏ ਸੀ ਤੇ ਧਰਮੀ ਫੌਜੀਆਂ ਨੂੰ ਕਹਿੰਦਾ ਇਹ ਪੰਥਕ ਹੈ।
ਹਾਂ
ਇਹ ਡਬਲ ਬੋਲੀ ਕਿਉਂ ਬੋਲਦਾ ਸੁਖਬੀਰ ਸਿੰਘ ਬਾਦਲ?
ਜੀ।
ਜੇ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਜਿਹੜੇ ਸੀਗੇ ਉਹ ਕਾਂਗਰਸੀ ਸੀ, ਕਾਂਗਰਸ ਦੀ ਸਪੋਰਟ ਤੇ ਅਕਾਲੀ ਦਲ ਦੇ ਵਿਰੁੱਧ ਖੜੇ ਸੀ, ਤੇ ਜਿਹੜੇ ਉਹਨਾਂ ਦੇ ਮਗਰ ਧਰਮੀ ਫੌਜੀ ਖੜੇ ਹੋਏ ਤੇ ਉਹਨਾਂ ਨੂੰ ਕਿਉਂ ਚੁੱਕਦਾ? ਤੂੰ ਆਪਦੇ ਬੰਦੇ ਲਿਆ, ਧਰਮੀ ਹੋਰ ਲੱਭ ਫਿਰ। ਇਹ ਦੋਗਲੀ ਨੀਤੀ ਖੇਡਦਾ। ਇਹਨਾਂ ਨੇ ਅੱਜ ਤੱਕ ਦੱਸੋ ਧਰਮੀ ਫੌਜੀਆਂ ਦੀ ਕੀ ਮਦਦ ਕੀਤੀ ਹੈ? ਧਰਮੀ ਫੌਜੀਆਂ ਨੂੰ ਕਿਹੜੀਆਂ ਨੌਕਰੀਆਂ ਦਿੱਤੀਆਂ? ਧਰਮੀ ਫੌਜੀਆਂ ਨੂੰ ਕੀ ਫੈਸਿਲਿਟੀ ਦਿੱਤੀ ਹੈ? 15 ਸਾਲ ਇਹਨਾਂ ਸਰਕਾਰ ਭੋਗੀ ਹੈ, ਸੈਂਟਰ ਨਾਲ ਵੀ ਭਾਈਵਾਲੀ ਰਹੀ ਇਹਨਾਂ ਦੀ। ਧਰਮੀ ਫੌਜੀਆਂ ਦੀ ਕਿਤੇ ਇਹਨਾਂ ਨੇ ਬਾਂਹ ਫੜੀ ਹੈ? ਇਹ ਸਿਰਫ ਗਰਜ ਵਾਸਤੇ ਕਰਦੇ ਆ। ਜੇ ਸਮੁੱਚੇ ਰੂਪ ਵਿੱਚ ਮੈਂ ਕਹਿਣਾ ਚਾਹਣਾ ਕਿ ਇਹ ਜੋ ਮਰਜ਼ੀ ਕਹਿ ਲਵੇ, ਜਿਹੜਾ ਕੁਛ ਹਰਿਮੰਦਰ ਸਾਹਿਬ ਹੋ ਰਿਹਾ, ਗ੍ਰੰਥੀ ਸਿੰਘਾਂ ਨਾਲ, ਹੈੱਡ ਗ੍ਰੰਥੀ ਸਿੰਘਾਂ ਨਾਲ, ਮਰਜ਼ਾਦਾ ਨਾਲ, ਅਕਾਲ ਤਖਤ ਤੇ ਪ੍ਰਭੂ ਸੱਤਾ ਨਾਲ ਜੋ ਕੁਝ ਹੋ ਰਿਹਾ, ਉਹਦੇ ਤੋਂ ਭੁੱਲ ਜੇ ਸੁਖਬੀਰ ਵੀ ਮੈਂ ਪੰਜਾਬ 'ਚ ਕੋਈ ਸੀਟ ਜਿੱਤੂੰਗਾ।
ਇਹ ਬੀਬੀ ਬਲਵਿੰਦਰ ਕੌਰ ਨੂੰ ਵੀ ਮੇਰਾ ਖਿਆਲ ਹੈ ਪੰਥ ਕਹਿਣਾ ਚਾਹੁੰਦਾ ਆ, ਬਾਹਰ ਬੈਠੇ ਤੇ ਸੋਚਦੇ ਆ ਵੀ ਜੇ ਵਾਕਈ ਉਹ ਧਰਮੀ ਫੌਜੀ ਦੀ ਸੁਪਤਨੀ ਆ ਤੇ ਉਹ ਜਿਨ੍ਹਾਂ ਧਰਮੀ ਫੌਜੀਆਂ ਨੇ ਜਿੱਦਾਂ ਤੁਸੀਂ ਗੱਲ ਕਹਿ ਹੀ ਦਿੱਤੀ ਆ ਵੀ ਤਾਂ ਮਤਲਬ ਬੈਰਕਾਂ ਛੱਡੀਆਂ, ਤੇ ਉਹ ਅੱਜ ਵੀ ਪਿੱਛੇ ਹਟ ਜਾਏ ਤੇ ਕਹਿ ਦੇਵੇ ਮੈਂ ਪੰਥ ਨਾਲ ਖੜੀ।
ਚੰਗੀ ਗੱਲ ਹੈ। ਜੇ ਦੇਖੋ ਬੀਬੀ ਜੀ ਹੁਣੀ ਵੀ, ਬੀਬੀ ਦੀ ਬੇਟੀ ਹੈ, ਪਤਾ ਨਹੀਂ ਨੂੰਹ ਹੈ, ਉਹ ਵੀ ਬੜੀ ਸਰਗਰਮ ਹੈ, ਵਧੀਆ ਸ਼ਬਦਾਂ ਦੇ ਵਿੱਚ ਉਹ ਡਿਫੈਂਡ ਕਰਦੀ ਹੈ ਸਾਰੀ ਗੱਲ ਨੂੰ।
ਜੀ। ਹਾਂ
ਪਰ ਜੇ ਉਹ ਇਸ ਗੱਲ ਨੂੰ ਸਮਝ ਲੈਣ ਵੀ ਇਹ ਉਹੀ ਖਾਨਦਾਨ ਆ ਜਿਨ੍ਹਾਂ ਨੂੰ ਕੱਲ੍ਹ ਤੱਕ ਤਨਖਾਹ ਲੱਗ ਕੇ ਹਟੀ ਹੈ, ਜਿਹੜੇ ਆਪ ਮੰਨੇ ਸ਼ਰੇਆਮ ਵੀ ਅਸੀਂ ਚੌਂਕਾਂ 'ਚ ਬੈਠੀ ਸੰਗਤ ਦੇ ਉੱਪਰ ਗੋਲੀਆਂ ਚਲਾਈਆਂ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ।
ਜੀ। ਹਾਂਜੀ। ਜੀ।
ਜੇ ਤੁਸੀਂ ਧਰਮੀ ਹੈ ਤਾਂ ਤੁਸੀਂ ਅਧਰਮੀਆਂ ਦੇ ਮਗਰ ਤਾਂ ਨਾ ਲੱਗੋ, ਤੁਹਾਨੂੰ ਆਪਣੀ ਜ਼ਮੀਰ ਦੇ ਹਿਸਾਬ ਦੇ ਨਾਲ ਹੀ ਫੈਸਲਾ ਲੈ ਕੇ ਪਿਛਾਂਹ ਹਟ ਜਾਣਾ ਚਾਹੀਦਾ।
ਠੀਕ ਠੀਕ ਹੈ। ਬਹੁਤ ਬਹੁਤ ਧੰਨਵਾਦ ਜੀ ਸਿੰਘ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।